ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਗੋਰੇ ਕੋਲੇ ਪਿੰਡ ਭਦੌੜ ਚੌਹਾਨ ਡੇਅਰੀ ਫਾਰਮ 'ਚ ਆਏ ਆ ਜੀ। ਪ੍ਰੋਪਰ ਐਡਰੈਸ ਤੇ ਆਪਾਂ ਕੈਮਰਾ ਮਾਰ ਦਿੰਨੇ ਆ। ਇੱਕ ਤੁਹਾਨੂੰ ਖੀਰੀ ਵੱਛੀ ਦਿਖਾਵਾਂਗੇ ਵੀਡੀਓ ਦੇ ਵਿੱਚ, ਇੱਕ ਤੋਕੜ ਗਾਂ ਦਿਖਾਵਾਂਗੇ ਜੀ, ਤੇ ਇੱਕ ਨੀਲੀ ਰਾਵੀ ਤੋਕੜ ਦਿਖਾਵਾਂਗੇ। ਕਿੰਨਾ ਦੁੱਧ ਬਾਦਾ ਬਾਈ ਤੋਂ ਪੁੱਛਾਂਗੇ। ਤੇ ਇੱਕ ਤੁਹਾਨੂੰ ਇੱਧਰ ਦਿਖਾ ਦਿਆਂਗੇ HF check ਪਾਸ, ਕਿੰਨੇ ਚਿਰ ਦੀ ਚੈੱਕ ਪਾਸ ਆ। ਚਾਰ ਨਗ ਹੋ ਗਏ ਜੀ ਟੋਟਲ। ਸਾਰੀ ਗੱਲਬਾਤ ਬਾਈ ਗੋਰੇ ਨਾਲ ਕਰਾਵਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ਼੍ਰੀ ਅਕਾਲ ਢਿੱਲੋਂ।
ਹੋਰ ਠੀਕ ਆ ਵੀਰੇ?
ਵਧੀਆ ਬਾਈ, ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਵੀਰੇ 8728804320 ਵੀਰੇ।
ਪਿੰਡ ਜੀ?
ਪਿੰਡ ਭਦੌੜਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਨਕਸਰ ਗੁਰਦੁਆਰੇ ਕੋਲ ਆਪਣਾ ਘਰ ਆ ਵੀਰੇ।
ਓਕੇ, ਤੇ ਅੱਜ ਕਿੰਨੇ ਨਗ ਦਿਖਾ ਰਹੇ ਆ ਵੀਰੇ?
ਅੱਜ ਚਾਰ ਦਿਖਾ ਦੇ ਬਾਈ।
ਚਾਰ। ਨੰਬਰ ਬੋਲਤਾ ਨਾ?
ਹਾਂ, ਨੰਬਰ ਬੋਲਤਾ ਬਾਈ।
8728804320।
ਹਾਂਜੀ।
ਤੇ ਚਾਰ, ਤੇ ਆਪਾਂ ਪਹਿਲੇ ਨੰਬਰ ਆਈ ਨੀਲੀ ਰਾਵੀ ਦੀ ਗੱਲ ਕਰ ਲਈਏ ਬਾਈ। ਨੀਲੀ ਰਾਵੀ ਤੋਂ ਕਰ ਲਾ ਸਟਾਰਟ।
ਇਹ ਇੱਕ ਮਹੀਨਾ 5-7 ਦਿਨ ਹੋ ਗਏ ਟੀਕਾ ਲੱਗੇ ਇਹਨਾਂ ਨੂੰ।
ਆਪਾਂ ਖਾਲੀ ਕਹਿ ਕੇ ਦੇਣੀ?
ਖਾਲੀ ਮੰਨ ਕੇ ਦਵਾਂਗੇ, ਖਾਲੀ ਕਹਿ ਕੇ ਲਈ ਆਪਾਂ।
ਕਿੰਨਾ ਦੁੱਧ ਆ ਰੈਡੀ ਗੋਰੇ ਥੱਲੇ?
ਦੁੱਧ 5 ਕਿਲੋ ਮੰਨ ਕੇ ਲਈਏ, ਜਿਹੜੇ ਹਿਸਾਬ ਨਾਲ ਖਾਂਦੀ ਪੀਂਦੀ ਹੈ ਮੇਰੇ ਹਿਸਾਬ ਨਾਲ ਬਾਜੂਗੀ 2 ਕਿਲੋ ਹੋਰ।
ਤੇ ਮਗਰ ਕੱਟੀ ਵੀ ਫਿਰ ਨੀਲੀ ਰਾਵੀ ਆ ਗਈ ਹਨਾ?
ਹਾਂ, ਨੀਲੀ ਰਾਵੀ ਕੱਟੀ ਆ।
ਖੋਲੋ।
ਚਾਰੂ ਬਹੁਤ ਆ ਮੱਝ, ਕੁਛ ਮਰਜ਼ੀ ਪਾ ਦੇ ਉਹੀ ਪਾਰ ਆ।
ਕਦੋਂ ਆਈ ਆਪਣੇ ਕੋਲੇ?
ਕੱਲ ਆਈ ਸੁਬਾਹ ਆਪਣੇ ਕੋਲੇ।
ਫੇਰ ਤਾਂ ਬਾਜੂ ਦੁੱਧ ਹਨਾ।
ਬਾਕੀ ਇੱਕ ਹੋਰ ਸਿਫਤ ਵਾਲੀ ਜਦੋਂ ਮਰਜ਼ੀ ਚੋਲਾ ਨੂੰ।
ਓਕੇ, ਤੇ ਬਾਕੀ ਦਾ ਨਿਸ਼ਾਨੀਆਂ ਸਾਰੀਆਂ ਕਵਰ ਕਰਦੇ। ਪਹਿਲੇ ਸੂਏ ਸੂਈ ਵੀ ਆ ਵੀਰੇ?
ਪਹਿਲੇ ਸੂਏ ਸੂਈ ਦੀ ਆ ਵੀਰੇ, ਸਿੰਗੀ ਦੇਖ ਕਿੰਨੀ ਚੰਗੀ ਆ।
ਚੰਗੀ ਕੁਆਲਿਟੀ ਵਾਲੀ ਸਾਫ ਸੁਥਰੀ ਝੋਟੀ ਹੈ ਜੀ। ਥਣ ਲੇਵੇ ਦੀ 5 ਕਿਲੋ ਦੁੱਧ ਵੀ ਬਾਈ ਕਹਿੰਦਾ ਭਾਵੇਂ ਤੁਸੀਂ ਮਿਣ ਕੇ ਲੈ ਜਾਓ ਹਨਾ।
ਹਾਂ।
ਸਿੰਗੀ ਸੁੰਗੀ ਇੱਕ ਨੰਬਰ, ਰੇਟ ਵੀਡੀਓ ਦੇ ਵਿੱਚ ਹੀ ਨਿਸ਼ਾਨੀਆਂ ਸਾਰੀਆਂ ਕਵਰ ਕਰ ਰਹੀ ਹੈ ਨੀਲੀ ਰਾਵੀ ਦੀਆਂ।
ਓਰੀਜਨਲ ਨੀਲੀ ਰਾਵੀ ਵੀਰੇ, ਜੀਭ ਤੇ ਨਿਸ਼ਾਨ ਵੀ ਕਾਲਾ ਇਹਦੇ।
ਜਮਾ ਜਮਾ ਵੀਰੇ, ਜਮਾ ਜਮਾ।
ਜੀਭ ਤੇ ਨਿਸ਼ਾਨ ਕਾਲਾ, ਸੂਲ ਵੀ ਚਿੱਟੀ, ਥਣ ਵੀ ਚਿੱਟਾ ਇੱਕ ਦਾ।
ਸਾਰੀ ਮੈਂ ਕਿਹਾ ਇੱਕ ਨੰਬਰ ਆ ਵੀਰੇ, ਨੀਲੀ ਰਾਵੀ ਚ ਆ ਗਈ ਜਮਾ ਪਿਓਰ। ਆਹ ਦੇਖੋ ਜੀ, ਤੇ ਝੋਟੀ ਕਿਤੋਂ ਵੀ ਪੁੱਠ ਪੁੜੇ ਦੀ ਚੰਗੀ ਜੀ, ਲੇਵੇ ਦੀ ਬਣਤਰ ਵੀ ਸੋਹਣੀ, ਥਣਾਂ ਦਾ ਸਾਈਜ਼ ਵੀ ਚੰਗਾ।
ਸੋਹਣੀ ਬਹੁਤ ਆ।
ਸੋਹਣੀ ਬਹੁਤ, ਬਿਊਟੀ 'ਚ ਕੋਈ ਕਮੀ ਨਹੀਂ ਹਨਾ।
ਜਿਹਨੇ ਯਾਰ ਬਾਈ ਪਾਲਣੀ ਆ ਦੁੱਗਣੇ ਕਰ ਜੂਗੇ ਬਾਈ, ਫੰਡ ਕੱਟੀ 50-50 ਹਜ਼ਾਰ ਦੀ ਵਿਕੀ ਜਾਂਦੀ ਆ।
ਆਹ ਦੇਖੋ ਫੇਸ। ਹਾਂ, ਲੈ ਚਲੋ।
ਬਾਕੀ ਮਗਰ ਬੱਚਾ 7-8 ਹਜ਼ਾਰ ਦਾ ਹੈਗਾ।
ਓਕੇ, ਤੇ ਗੋਰੇ ਫਿਰ ਮਿਲਣ ਮੁਲਣ ਨੂੰ ਬਹੁਤ ਸੀਲ ਆ ਵੀਰੇ।
ਐਂ ਬਹਿ ਜਾਂ, ਕੋਈ ਨਹੀਂ ਕਹਿੰਦੀ, ਹੁਣ ਧਾਰਾ ਮਾਰ ਦੇਣੇ ਚਾਹੇ ਆਪਾਂ।
ਠੀਕ ਆ ਵੀਰੇ, ਪਿਓਰ ਨੀਲੀ ਰਾਵੀ ਚ ਆ ਗਈ ਜੀ। ਆਹ ਦੇਖੋ,
ਕੂਨੀ ਬਹੁਤ ਜ਼ਿਆਦੇ ਕੂਨੀ, ਮੈਂ ਬਹੁਤ ਲੈ ਕੇ ਵੇਚੀਆਂ, ਜਿੰਨੀਆਂ ਵੇਚੀਆਂ ਹਨਾ, ਸੀਲ ਨਿਕਲਿਆ ਕੁਦਰਤੀ ਅੱਜ।
ਠੀਕ ਆ ਵੀਰੇ, ਠੀਕ ਆ ਵੀਰੇ,
ਪੰਜ ਛੇ ਡੰਗਰ ਵੇਚਤੇ ਆਪਾਂ ਗੱਭਣ ਬਿਨਾ ਵੀਡੀਓ ਦੇ ਵੀ ਵੇਚਤੇ ਤੇਰੇ ਤੋਂ।
ਠੀਕ ਆ ਵੀਰੇ,
ਬਹੁਤ ਡੰਗਰ ਕੂਨੇ ਮਿਲੇ, ਜਿੰਨੇ ਮਿਲੇ ਸਾਰੇ ਕੂਨੇ ਮਿਲੇ।
ਠੀਕ ਆ ਵੀਰੇ। ਤਾਂ ਵੀਰੇ ਫਿਰ ਆਊਗਾ ਅਗਲਾ ਆਪਦੀਆਂ ਆਪੇ ਤਸੱਲੀ ਕਰਕੇ ਧਾਰਾ ਮਾਰ ਕੇ ਲੈ ਜਾਊਗਾ ਹਨਾ।
ਹਾਂ ਬਾਈ,
ਤੇ ਤੋਰਾ ਤਾਰਾ ਆਪਾਂ ਵੀਰੇ ਕਰਾਤਾ ਚੈੱਕ। ਤੇ ਰੇਟ ਇਹਦਾ ਕੀ ਆ ਗਿਆ ਲੈਣ ਦੇਣ ਵੀਰੇ?
ਇਹ ਵਾਟ ਦੇ ਦਾਂ ਮੰਗੀ ਕੋਈ ਹੈਗੀ ਯਾਰ।
ਤੇ ਮਗਰ ਕੱਟੀ ਹਨਾ।
ਹਾਂ।
ਆ ਖੁੱਲ ਕੇ ਇੱਧਰ ਭੱਜ ਗਈ ਕੱਟੀ। ਤੇ ਇੱਧਰ ਹੁਣ ਆਪਾਂ ਗੱਲ ਕਰ ਲਈਏ ਤੋਕੜ ਬੈੜ ਦੀ।
ਇਹ ਅੱਜ ਹੀ ਆਈ ਆਪਣੇ ਕੋਲ ਯਾਰ।
ਅੱਜ?
ਹਾਂ।
ਤੇ ਇਹ ਥੱਲੇ ਦੁੱਧ ਕਿੰਨਾ ਹੈ ਨੀਲੀ ਰਾਵੀ ਥੱਲੇ, ਦੁਬਾਰਾ ਦੱਸ ਦਿਓ।
5 ਕਿਲੋ।
ਓਕੇ, ਮੈਂ ਮੁੰਨ ਦੀ ਓਕੇ।
ਹਾਂ।
ਤੇ ਇਹ ਵੀਰੇ ਕਿੰਨੇ ਚਿਰ ਦੀ ਸੂਈ ਵੀ ਆ ਤੋਕੜ?
ਇਹ ਬਾਈ ਮਾਲਕ ਨੇ ਤਾਂ 4 ਮਹੀਨੇ ਦੱਸਿਆ ਯਾਰ, ਆਪਾਂ ਤਾਂ ਬਾਹਰੋਂ ਮੰਗਾਈ ਆ।
ਦੁੱਧ ਕਿੰਨਾ?
8 ਕਿਲੋ ਤਾਂ ਮੰਨ ਕੇ ਲਈ ਆ।
8 ਕਿਲੋ। ਖੋਲੋ ਇਹਨੂੰ ਬਾਹਰ ਨੂੰ ਤੋਰਾ। ਤੇ ਮਿਲਦੀ ਮੁਲਦੀ ਇੱਕ ਨੰਬਰ ਆ ਵੀਰੇ?
ਹਾਂ ਹਾਂ।
ਠੀਕ ਹੈ ਜੀ, ਖੋਲੋ। ਤੇ ਸੂਆ ਕਿਹੜਾ ਸੂਈ ਪਿਆ ਇਹ?
ਬਾਕੀ ਸੇਲ ਬਹੁਤ ਆ ਲੈ।
ਆਹ ਦੇਖੋ ਜੀ, ਓਕੇ। ਧਾਰਾਂ ਧੁਰਾਂ ਹੀ ਚੰਗੀ ਹੈ ਨਾ?
ਸੀਲ ਲੈ।
ਆਹ ਦੇਖੋ ਜੀ।
ਬਾਕੀ ਅੱਜ ਇਹਦੀ ਹੀਟ ਕੱਢੀ ਦੀ ਹੈ।
ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ 4 ਵਜੇ ਦਾ ਸ਼ਾਮ ਨੂੰ, ਉਸ ਹਿਸਾਬ ਨਾਲ ਬਸ ਵੀਰੇ। ਓਕੇ
ਥਣਾਂ ਦੀ ਓਕੇ ਹੋ ਗਈ, ਕੋਈ ਚੱਕਰ ਨਹੀਂ।
ਓਕੇ ਜੀ, ਖੋਲੋ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਸੋਹਣੀ ਸੁਨੱਖੀ ਹੈ ਨਾ ਵੀਰੇ?
ਦੇ ਬਹੁਤ ਸੁਨੱਖੀ।
ਪੂਰੀ ਫੇਸ ਕਰੋ ਚੈੱਕ, ਇੱਕ ਨੰਬਰ। ਲੈ ਚਲੋ।
ਅਜਾ।
ਕਿੰਨਾ, 8 ਕਿਲੋ ਦੁੱਧ ਵੀਰੇ?
ਹਾਂ।
ਠੀਕ ਆ। ਤੇ ਗੱਬਣ ਗੁੱਬਣ?
ਨਹੀਂ, ਅੱਜ ਹੀਟ ਕੱਢੀ ਹੈ।
ਓਕੇ ਜੀ, ਆਹ ਦੇਖੋ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ। ਤੇ ਸੋਹਣੀ ਸੁਨੱਖੀ, ਬਰੀਡ ਚ ਨਹੀਂ ਹੈ ਨਾ ਕਮੀ ਕੋਈ ਵੀ?
ਸੁਨੱਖੀ ਬਹੁਤ ਆ ਬੱਚੇ। ਨਹੀਂ, ਫੁੱਲ ਬਰੀਡ ਆ।
ਆਹ ਦੇਖੋ, ਬਰੀਡ ਕਰੋ ਚੈੱਕ। ਤੇ ਕਿੰਨੇ ਪੈਸੇ ਵੀਰੇ ਗੋਰੇ ਦੇ?
ਇਹ 35 ਦੇ ਦਾਂਗੇ।
ਜਮਾ ਜਾਇਜ਼ ਰੇਟ ਆ, ਮਾਨਤਾਨ ਹੋ ਜਾਊਗਾ?
ਕਰ ਦਾਂਗੇ।
ਠੀਕ ਹੈ ਜੀ, ਆਹ ਕਰੋ ਜੀ ਚੈੱਕ।
ਦੁੱਧ ਇਹ ਵੀ ਵੱਧ ਜੂਗੀ।
ਬਾਜੂ ਕਿੰਨਾ ਕੁ ਬਾਜੂ ਵੀਰੇ ਹੋਰ ਦੁੱਧ?
10 ਕਿਲੋ ਦੁੱਧ ਕਰ ਜੂਗੀ।
35,000 ਚ ਤੁਹਾਡਾ ਮਾਨਤਾਨ ਮਾੜਾ ਮੋਟਾ ਹੋ ਜਾਣਾ। ਥਣਾਂ ਥੁਣਾ ਦੀ ਇੱਕ ਨੰਬਰ। ਤੇ ਹੁਣ ਆਪਾਂ ਜਿਹੜੀ ਖੀਰੀ ਵੱਛੀ ਫੁੱਲ ਸਾਈਜ਼ ਵਾਲੀ ਦੇਖੀ ਜਾਂਦੇ ਹੈਗੇ, ਦੋਨੇ ਇੱਕ ਕਰੋ ਆਈਆਂ ਵੀਰੇ।
ਇਹ ਇੱਕ ਘਰੋਂ ਆਂਗਾ ਦੋਨੇ।
ਇਹ ਕਨਫਰਮ ਆ ਖੀਰੀ?
ਜਮਾ ਓਰੀਜਨਲ ਖੀਰੀ, ਮੂੰਹ ਪੱਟ ਕੇ ਦਿਖਾ ਦੂੰ, ਕੋਈ ਚੱਕਰ ਨਹੀਂ।
ਨਾ ਚਲੋ ਕੋਈ ਗੱਲ ਨਹੀਂ, ਉਹ ਜਿਹੜਾ ਆਊਗਾ। ਤੇ ਥਣ ਚਾਰ ਹੀ ਆ ਵੀਰੇ?
ਚਾਰੇ ਥਣ ਗੁਲਾਬੀ ਥਣ ਦੇ, ਝੋਲੀ ਦੇਖੀ ਇਹਦੇ।
ਓਕੇ, ਦਿਖਾਇਓ ਝੋਲੀ। ਹਾਂਜੀ, ਓਕੇ, ਖੋਲੋ ਇਹਨੂੰ ਵੀ।
ਬਾਕੀ ਫੁੱਲ ਸਾਈਜ਼ ਦੀ ਆ ਬਾਈ ਕਿਲੋ ਜੀ।
ਠੀਕ ਆ, ਇਹ ਅੱਜ ਲੈਣ ਦੇ ਕਾਬਲ ਆ ਹਨਾ?
ਆਹ ਦੇਖ ਵੀਰੇ, ਮਾੜੇ ਮੂੰਹ ਦਿਖਾ ਦੇਣੇ।
ਲਿਓ ਜੀ। ਓਕੇ, ਰੇ ਨਾਲ ਆ ਦੇ।
ਵੱਡੀ ਵੈੜ ਬਣੂਗੀ, ਐ ਨਹੀਂ ਛੋਟੀ।
ਵੱਡੀ ਵੱਡੀ, ਜਦੋਂ ਖੀਰੀ ਐਡੀ ਹੋਈ ਪਈ ਆ ਹਨਾ।
ਫੁੱਲ ਸਾਈਜ਼ ਆ ਹੁਣ।
ਆ ਦੇ।
ਚਮਕ ਚਮਕ ਬਹੁਤ ਆ।
ਤੇ ਲੈਣ ਦੇਣ ਕੀ ਰੇਟ ਆ ਗਿਆ ਗੁਰੇ ਦਾ? ਜਮਾ ਜਾਇਜ਼ ਹੈ ਬਸ।
ਇਹਦਾ ਮੁੱਲ ਕੁਛ ਮਰਜ਼ੀ ਕਿ 27,000 ਦੀ ਵੜੀ ਦੇ ਦਾਂਗੇ।
ਆ ਦੇਖੋ, ਮਾਨਤਾਨ ਤੁਹਾਡਾ ਹੋ ਜਾਊਗਾ। ਤੇ ਬੈਠਣਾ ਚੰਗੀ ਪੇਮੈਂਟ ਦੀ ਤਿਆਰ ਹੋਊਗੀ ਉਹ। ਖੀਰੀ HF ਚ ਆ ਗਈ ਜੀ, 27,000 ਚ ਤੁਹਾਡਾ ਮਾਨਤਾਨ ਹੋ ਜਾਣਾ। ਐਂਡ ਤਾਈਂ ਵੀਡੀਓ ਨਾਲ ਬਣੇ ਰਹੋ। ਇੱਕ ਤੁਹਾਨੂੰ ਤੋਕੜ ਗੱਭਣ ਵੈੜ ਹੋਰ ਦਿਖਾਵਾਂਗੇ। ਲੈ ਚਲੋ ਜੀ।
ਇਹ ਖੁੱਲੀ ਫਿਰਦੀ ਆਈ ਆ।
ਆਹ ਦੇਖੋ ਜੀ,
ਸੁਨੱਖੀ ਬਹੁਤ ਆ।
ਸੁਨੱਖੀ ਪੂਰੀ। ਤੇ 27,000 ਚ ਮਾਨਤਾਨ ਹੋ ਜਾਊਗਾ?
ਹਾਂ, ਮਾੜਾ ਮੋਟਾ ਕਰ ਦਾਂਗੇ।
ਜਿਹੜੀ ਵੀਰੇ ਇਧਰ ਚਿੱਟੀ HF ਬੈੜ ਦੇਖੀ ਜਾਂਦੇ ਆਪਾਂ,
ਇਹ 5.5 6 ਦੀ ਗੱਭਣ ਬਾਈ।
6 ਮਹੀਨੇ ਦੀ ਗੱਭਣ ਹੋ ਗਈ। ਤੇ ਦੁੱਧ ਤੇ ਤਾਣ ਪਾਸ ਕਰਾ ਦੂਗੀ ਮਗਰ?
ਦੁੱਧ ਹੱਡੀ ਦੀ ਆ। ਹਾਂ ਹਾਂ, ਹੁੰਦਾ ਐ ਤਾਂ ਕਿਲੋ ਖੰਡ।
ਕਿੰਨੇ ਪੈਸੇ ਗੋਰੇ ਦੇ?
ਇਹ ਮੁੱਲ 60 ਕਰਨੇ, 55 ਦੇ ਦਾਂਗੇ ਯਾਰ।
ਲਿਆਓ ਇਹਨੂੰ ਵੀ ਬਾਹਰ ਨੂੰ। ਤੇ ਵੱਡੀ ਵੱਡੀ ਪੇਮੈਂਟ ਤੇ ਕੋਈ ਤਿਆਰ ਹੋਣਾ ਹਨਾ।
ਹਾਂ, ਇਹ ਵਧੀਆ ਰੁਪਏ ਦੇ ਜੂ ਬਾਈ।
ਓਕੇ ਜੀ, ਚੰਗੀ ਹੈ ਜੀ, ਕੁਆਲਿਟੀ ਪੂਰੀ ਚੰਗੀ ਹੈ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਕਿਸੇ ਪਰ ਟੁੱਟੀ ਮਰੀ ਜੀ ਹੋਵੇ।
ਬਾਕੀ ਰੰਗ ਬਹੁਤ ਮੰਗ ਹੈ ਇਹਦੀ ਯਾਰ।
ਰੰਗ ਵੀ ਚੰਗਾ, ਪ੍ਰਿੰਟ ਵੀ ਚੰਗਾ, ਚਾਰ ਚੁਫੇਰੇ ਦੀ ਚੰਗੀ ਹੈ ਜੀ। ਆਹ ਵੇਖੋ, 55 ਜੋ ਫਿਰ ਮਾਨਤਾਨ ਹੋ ਜੂ ਮਾੜਾ।
ਕਰ ਦਾਂਗੇ। ਸੱਜਰ ਦਾ 28 29 ਕਿਲੋ ਦੁੱਧ ਪਾਇਆ ਦਾ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰੇ?
6 ਦੀ ਮੰਨ ਕੇ ਲੈ ਲਓ ਬਾਈ।
6 ਦੀ। ਵੱਧ ਘੱਟ ਮਾੜੀ ਮੋਟੀ ਆ?
ਮਾੜਾ ਮੋਟਾ ਹੋ ਸਕਦਾ ਇੱਕ ਦੋ ਦਿਨ ਫਰਕ।
ਠੀਕ ਹੈ ਜੀ। 6 ਮਹੀਨਿਆਂ ਦੀ ਚੈੱਕ ਪਾਸ, ਦੁੱਧੋਂ ਡਰਾਈ ਆ। ਬਾਕੀ ਆ 3 ਮਹੀਨੇ ਪਹਿਲਾਂ ਤਾਂ ਹਰੇਕ ਬੰਦਾ ਛੱਡ ਹੀ ਦਿੰਦਾ ਹਨਾ ਵੀਰੇ?
ਹੂੰ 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 ਕਰ ਦਾਂਗੇ ਨਾ 55 60 ਤੋਂ 55 ਦੀ ਹੋਊਗੀ।
ਤੇ 55 ਚ ਮਾਨਤਾਨ ਹੋ ਜੂ? ਤੇ ਆ 55 ਚ ਮਾੜਾ ਮੋਟਾ ਕਰ ਦੇ।
ਮਾੜਾ ਮੋਟਾ ਹੀ।
ਤੇ ਇੱਧਰ ਨੀਲੀ ਰਾਵੀ ਦਾ 62,000 ਰੁਪਇਆ, ਮਗਰ ਕੱਟੀ ਹਨਾ। ਆ ਜਾ, ਬਹੁਤ ਚੰਗੀ ਆ ਵੀਰੇ, ਕੱਦ ਕਾਠ ਤੇ ਸੂਏ ਤੀਜੇ ਸੂਗੀ ਹੁਣ।
ਆਹ ਤੇ ਝੋਲੀ ਬਹੁਤ ਗਾਂ ਦੀ। 30 ਹੈ ਸੂਰਜ ਨਾਲ।
ਤੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਬਾਕੀ ਆ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।